ਇੱਕ ਭੋਲਾ ਭਾਲਾ ਨੌਜਵਾਨ ਕਿਸਾਨ ਜ਼ਿੰਦਗੀ 'ਚ ਪਹਿਲੀ ਵਾਰ ਪਹਾੜਾਂ ਦੀ ਯਾਤਰਾ ਤੇ ਜਾ ਰਿਹਾ ਸੀ। ਉਹ ਪਹਾੜ ਭਾਵੇਂ ਉਸਦੇ ਪਿੰਡ ਤੋਂ ਬਹੁਤੀ ਦੂਰ ਨਹੀਂ ਸਨ, ਫਿਰ ਵੀ ਹੁਣ ਤੱਕ ਉਹ ਉਹਨਾਂ ਤੱਕ ਕਦੇ ਨਹੀਂ ਜਾ ਸਕਿਆ ਸੀ। ਹਰਿਆਲੀ ਨਾਲ ਢੱਕੀਆਂ ਉਹਨਾਂ ਪਹਾੜਾਂ ਦੀਆਂ ਚੋਟੀਆਂ ਉਸ ਨੂੰ ਆਪਣੇ ਖੇਤਾਂ ਵਿੱਚੋਂ ਹੀ ਦਿਖਾਈ ਦਿੰਦੀਆਂ ਸਨ। ਬਹੁਤ ਵਾਰ ਉਹਨਾਂ ਨੂੰ ਨੇੜਿਓਂ ਦੇਖਣ ਦੀ ਇੱਛਾ ਉਸ ਦੇ ਮਨ 'ਚ ਪ੍ਰਬਲ ਵੀ ਹੋ ਜਾਂਦੀ ਸੀ, ਪਰ ਕਦੇ ਕਿਸੇ ਤੇ ਕਦੇ ਕਿਸੇ ਕਾਰਨ ਇਹ ਮਾਮਲਾ ਟਾਲ-ਮਟੋਲ ਹੋ ਜਾਂਦਾ ਸੀ ਤੇ ਉਹ ਉੱਥੇ ਨਹੀਂ ਜਾ ਸਕਿਆ ਸੀ। ਪਿਛਲੀ ਵਾਰ ਤਾਂ ਉਹ ਬਸ ਇਸ ਲਈ ਹੀ ਰੁਕ ਗਿਆ ਸੀ ਕਿਉਂਕਿ ਉਸ ਕੋਲ ਲਾਲਟੇਨ ਨਹੀਂ ਸੀ ਅਤੇ ਪਹਾੜਾਂ ਤੱਕ ਜਾਣ ਲੱਗਿਆਂ ਰਾਤ ਹੋ ਜਾਣੀ ਸੀ ਤੇ ਉਂਝ ਵੀ ਸਫ਼ਰ ਰਾਤ ਨੂੰ ਕਰਨਾ ਜ਼ਰੂਰੀ ਸੀ, ਕਿਉਂਕਿ ਜਦੋਂ ਸੂਰਜ ਨਿਕਲ ਆਉਂਦਾ ਹੈ ਤਾਂ ਗਰਮੀ ਕਰਕੇ ਔਖਾ ਸਫ਼ਰ ਹੋਰ ਵੀ ਔਖਾ ਹੋ ਜਾਂਦਾ ਹੈ। ਆਖਿਰ ਇੱਕ ਦਿਨ ਉਹ ਲਾਲਟੇਨ ਵੀ ਲੈ ਆਇਆ ਅਤੇ ਪਹਾੜਾਂ ਤੇ ਜਾਣ ਦੀ ਖੁਸ਼ੀ ਕਾਰਨ ਸਾਰੀ ਰਾਤ ਚੱਜ ਨਾਲ ਸੌਂ ਵੀ ਨਾ ਸਕਿਆ। ਰਾਤ ਦੇ ਦੋ ਵਜੇ ਉਹ ਉੱਠ ਕੇ ਪਹਾੜਾਂ ਵੱਲ ਤੁਰ ਪਿਆ, ਪਰ ਪਿੰਡੋਂ ਬਾਹਰ ਆਉਂਦਿਆਂ ਹੀ ਉਹ ਰੁਕ ਗਿਆ। ਉਸ ਦੇ ਮਨ 'ਚ ਇੱਕ ਚਿੰਤਾ ਅਤੇ ਦੁਚਿੱਤੀ ਪੈਦਾ ਹੋ ਗਈ। ਜਿਵੇਂ ਹੀ ਉਹ ਪਿੰਡ ਤੋਂ ਬਾਹਰ ਆਇਆ, ਉਸਨੇ ਦੇਖਿਆ ਕਿ ਮੱਸਿਆ ਦੀ ਰਾਤ ਸੀ ਤੇ ਦੂਰ-ਦੂਰ ਤੱਕ ਘੁੱਪ ਹਨੇਰਾ ਸੀ। ਬੇਸ਼ੱਕ ਉਸ ਕੋਲ ਲਾਲਟੇਨ ਸੀ, ਪਰ ਉਸ ਦੀ ਰੌਸ਼ਨੀ ਮਸਾਂ ਦਸ ਕੁ ਕਦਮਾਂ ਤੱਕ ਜਾ ਰਹੀ ਸੀ ਅਤੇ ਸਫ਼ਰ ਦਸ ਮੀਲ ਸੀ। ਉਹ ਸੋਚਣ ਲੱਗਾ ਕਿ ਜਾਣਾ ਹੈ ਦਸ ਮੀਲ ਅਤੇ ਰੌਸ਼ਨੀ ਹੈ ਕੇਵਲ ਦਸ ਕਦਮਾਂ ਦੀ, ਤਾਂ ਕਿਵੇਂ ਪੂਰਾ ਪਵੇਗਾ? ਇੰਨੇ ਘੁੱਪ ਹਨੇਰੇ ਵਿੱਚ ਇੰਨੀ ਛੋਟੀ ਲਾਲਟੇਨ ਨੂੰ ਲੈ ਕੇ ਜਾਣਾ ਉਚਿਤ ਹੈ? ਇਹ ਤਾਂ ਛੋਟੀ ਜਿਹੀ ਕਿਸ਼ਤੀ ਨੂੰ ਸਮੁੰਦਰ ਵਿੱਚ ਲਿਜਾਣ ਵਾਂਗ ਹੀ ਹੈ। ਉਹ ਪਿੰਡ ਦੇ ਬਾਹਰ ਬੈਠ ਕੇ ਸੂਰਜ ਦੇ ਚੜ੍ਹਨ ਦੀ ਉਡੀਕ ਕਰਨ ਲੱਗਾ। ਉਦੋਂ ਹੀ ਉਸਨੇ ਦੇਖਿਆ ਕਿ ਕੋਲ ਦੇ ਪਿੰਡ ਦਾ ਇੱਕ ਬੁੱਢਾ ਆਦਮੀ ਉਹਨਾਂ ਪਹਾੜਾਂ ਵੱਲ ਜਾ ਰਿਹਾ ਸੀ। ਉਸ ਦੇ ਹੱਥ ਵਿੱਚ ਤਾਂ ਹੋਰ ਵੀ ਛੋਟੀ ਲਾਲਟੇਨ ਸੀ। ਉਸਨੇ ਆਵਾਜ਼ ਦੇ ਕੇ ਉਸ ਬੁੱਢੇ ਨੂੰ ਰੋਕਿਆ ਅਤੇ ਉਸ ਨੂੰ ਆਪਣੀ ਦੁਬਿਧਾ ਦੱਸੀ ਤਾਂ ਬੁੱਢਾ ਉੱਚੀ-ਉੱਚੀ ਹੱਸਣ ਲੱਗਾ ਅਤੇ ਕਹਿਣ ਲੱਗਾ, ਪਾਗਲ, ਤੂੰ ਪਹਿਲਾਂ ਦਸ ਕਦਮ ਤਾਂ ਤੁਰ, ਜਿੰਨੀ ਦੂਰ ਦੇਖ ਸਕਦਾ ਹੈ ਓਨਾ ਦੂਰ ਤਾਂ ਅੱਗੇ ਵਧ। ਜਿੱਥੋਂ ਤੱਕ ਰਸਤਾ ਦਿਸ ਰਿਹਾ ਹੈ ਉੱਥੋਂ ਤੱਕ ਤਾਂ ਤੁਰ, ਉਸ ਤੋਂ ਅੱਗੇ ਦਾ ਰਸਤਾ ਉੱਥੇ ਪਹੁੰਚ ਕੇ ਦਿਖਣ ਲੱਗ ਪਵੇਗਾ। ਜੇ ਇੱਕ ਕਦਮ ਦਿਖਦਾ ਹੋਵੇ ਤਾਂ ਉਸ ਦੇ ਸਹਾਰੇ ਸਾਰੀ ਧਰਤੀ ਦੀ ਪਰਿਕਰਮਾ ਕੀਤੀ ਜਾ ਸਕਦੀ ਹੈ। ਉਹ ਨੌਜਵਾਨ ਸਮਝ ਗਿਆ। ਉਹ ਉੱਠਿਆ ਅਤੇ ਤੁਰ ਪਿਆ ਅਤੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉਹ ਪਹਾੜਾਂ ਤੇ ਸੀ। ਜੀਵਨ ਦੇ ਮਾਰਗ 'ਚ ਵੀ ਉਸ ਬਜ਼ੁਰਗ ਦੀ ਸਿੱਖਿਆ ਯਾਦ ਰੱਖਣ ਯੋਗ ਹੈ। ਮੈਂ ਵੀ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਹਾਂ। ਦੋਸਤੋ, ਤੁਸੀਂ ਬੈਠੇ ਕਿਉਂ ਹੋ? ਉੱਠੋ ਅਤੇ ਚੱਲੋ। ਜੋ ਸੋਚਦਾ ਹੈ ਉਹ ਨਹੀਂ, ਜੋ ਤੁਰਦਾ ਹੈ ਸਿਰਫ ਉਹੀ ਪਹੁੰਚਦਾ ਹੈ। ਯਾਦ ਰੱਖੋ ਕਿ ਐਨਾ ਵਿਵੇਕ, ਐਨੀ ਰੌਸ਼ਨੀ ਹਰੇਕ ਕੋਲ ਹੁੰਦੀ ਹੈ ਕਿ ਉਸ ਨਾਲ ਘੱਟੋ-ਘੱਟ ਦਸ ਕਦਮ ਦੂਰ ਤੱਕ ਦੇਖ ਸਕੇ ਅਤੇ ਐਨਾ ਹੀ ਕਾਫੀ ਹੈ। ਪਰਮਾਤਮਾ ਤੱਕ ਪਹੁੰਚਣ ਲਈ ਐਨਾ ਹੀ ਕਾਫੀ ਹੈ।